ਤਾਂ ਕਰਨਲ ਮਨਪ੍ਰੀਤ ਸਿੰਘ ਦੀ ਸ਼ਹੀਦੀ ਨੂੰ ਕੋਈ ਵੀ ਨਹੀਂ ਭੁੱਲ ਸਕਦਾ। ਤਾਂ ਤੁਹਾਨੂੰ ਯਾਦ ਹੈ ਸ਼ਹੀਦ ਕੁਲਵਿੰਦਰ ਸਿੰਘ, ਦੂਸਰੇ ਸ਼ਹੀਦ ਦੀ ਗੱਲ ਕਰ ਰਹੇ ਹਾਂ। ਪੁਲਵਾਮਾ ਹਮਲੇ ਦੇ ਵਿੱਚ ਸ਼ਹੀਦ ਹੋਏ ਕੁਲਵਿੰਦਰ ਸਿੰਘ, ਜਿਨ੍ਹਾਂ ਦੇ ਮਾਪਿਆਂ ਦੀਆਂ ਅੱਖਾਂ ਹਾਲੇ ਤੱਕ ਨਹੀਂ ਸੁੱਕੀਆਂ, ਹਾਲੇ ਵੀ ਉਹਨਾਂ ਦੇ ਮਾਪਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਦਿਖਦੇ ਨੇ। ਉਹਨਾਂ ਦੇ ਨਾਲ ਵੀ ਖਾਸ ਗੱਲਬਾਤ ਕੀਤੀ ਹੈ, ਰਿਪੋਰਟ ਦੇਖਦੇ ਹਾਂ।
ना इंतजार करो इनका ए अज़ादारो, शहीद जाते हैं जन्नत को, घर नहीं आते। ਦੇਸ਼ ਇਸ ਵਾਰ 78ਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ। ਸੈਨਾ ਦੇ ਜਵਾਨਾਂ ਸਦਕਾ ਹੀ ਦੇਸ਼ ਵਾਸੀ ਆਪਣੇ ਆਪ ਨੂੰ ਮਹਿਫੂਜ਼ ਮਹਿਸੂਸ ਕਰਦੇ ਨੇ। 14 ਫਰਵਰੀ 2019 ਪੁਲਵਾਮਾ ਹਮਲੇ ਦੇ ਵਿੱਚ 40 ਜਵਾਨ ਸ਼ਹੀਦ ਹੋਏ ਸਨ, ਇਸ ਤੋਂ ਜ਼ਿਆਦਾ ਜ਼ਖਮੀ ਹੋਏ। ਇਹਨਾਂ ਦੇ ਵਿੱਚ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਨੂਰਪੁਰ ਬੇਦੀ ਦੇ ਪਿੰਡ ਰੌਲੀ ਦੇ ਸੀਆਰਪੀਐਫ ਜਵਾਨ ਕੁਲਵਿੰਦਰ ਸਿੰਘ ਵੀ ਸ਼ਹੀਦ ਹੋ ਗਏ। ਅੱਜ ਉਹਨਾਂ ਦੇ ਪਿੱਛੇ ਉਹਨਾਂ ਦੇ ਮਾਪੇ ਇਕੱਲੇ ਹੀ ਬੁਢਾਪਾ ਕੱਟ ਰਹੇ ਨੇ। ਸ਼ਹੀਦ ਕੁਲਵਿੰਦਰ ਸਿੰਘ ਦੇ ਪਿਤਾ ਦਰਸ਼ਨ ਸਿੰਘ ਅੱਜ ਵੀ ਆਪਣੇ ਸ਼ਹੀਦ ਪੁੱਤ ਦੀ ਯਾਦ ਦੇ ਵਿੱਚ ਉਸ ਨੂੰ ਆਪਣੇ ਇਰਦ-ਗਿਰਦ ਮਹਿਸੂਸ ਕਰਦੇ ਨੇ। ਆਪਣੇ ਹਰ ਕੰਮ ਦੇ ਵਿੱਚ ਉਹਨਾਂ ਦੇ ਕਮਰੇ ਵਿੱਚ ਜਾ ਕੇ ਉਹਨਾਂ ਦੀਆਂ ਫੋਟੋਆਂ ਦੇ ਨਾਲ ਗੱਲਬਾਤ ਕਰਦੇ ਨੇ ਤੇ ਉਹਨਾਂ ਤੋਂ ਇਜਾਜ਼ਤ ਵੀ ਲੈਂਦੇ ਨੇ। ਇੱਥੋਂ ਤੱਕ ਕਿ ਕੁਝ ਖਾਣ ਪੀਣ ਤੋਂ ਪਹਿਲਾਂ ਵੀ ਉਹ ਸਭ ਤੋਂ ਪਹਿਲਾਂ ਕੁਲਵਿੰਦਰ ਨੂੰ ਪੁੱਛਦੇ ਨੇ। ਇੰਨਾ ਹੀ ਨਹੀਂ, ਪਰਿਵਾਰ ਨੇ ਹਾਲੇ ਤੱਕ ਵੀ ਉਹਨਾਂ ਦਾ ਫੋਨ ਹਰ ਸਾਲ ਰੀਚਾਰਜ ਕਰਵਾਉਣਾ ਨਹੀਂ ਛੱਡਿਆ। ਉਸ ਦਾ ਫੋਨ ਚੁੱਕਣ ਤੋਂ ਪਹਿਲਾਂ ਉਸ ਦੀ ਇਜਾਜ਼ਤ ਲੈਂਦੇ ਨੇ। ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਹੈ ਕਿ ਉਹ ਅੱਜ ਤੱਕ ਇਸ ਗਮ ਤੋਂ ਬਾਹਰ ਨਹੀਂ ਆ ਸਕੇ ਤੇ ਅੱਜ ਵੀ ਆਪਣੇ ਪੁੱਤ ਨੂੰ ਜਿਉਂਦਾ ਮਹਿਸੂਸ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਨੇ।
ना इंतजार करो इनका ऐ अज़ादारो, शहीद जन्नत को जाते हैं घर नहीं आते। ਇਸ ਵਕਤ ਅਸੀਂ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਕਸਬੇ ਨੂਰਪੁਰ ਬੇਦੀ ਦੇ ਪਿੰਡ ਰੌਲੀ ਦੇ ਵਿੱਚ ਮੌਜੂਦ ਹਾਂ, ਕਿਉਂਕਿ 14 ਫਰਵਰੀ 2019 ਦੇ ਵਿੱਚ ਪੁਲਵਾਮਾ ਅਟੈਕ ਦੇ ਵਿੱਚ ਤਕਰੀਬਨ 40 ਜਵਾਨ ਸ਼ਹੀਦ ਹੋਏ ਸੀ ਔਰ ਇਸ ਤੋਂ ਵੀ ਵੱਧ ਜ਼ਖਮੀ ਹੋਏ ਸੀ। ਅੱਜ ਅਸੀਂ ਸ਼ਹੀਦ ਕੁਲਵਿੰਦਰ ਸਿੰਘ ਦੇ ਘਰ 'ਚ ਮੌਜੂਦ ਹਾਂ, ਕਿਉਂਕਿ ਉਹਨਾਂ ਦੇ ਪਿੱਛੇ ਉਹਨਾਂ ਦੇ ਬੁੱਢੇ ਮਾਪੇ ਹਾਲੇ ਤੱਕ ਵੀ ਉਸ ਦਿਨ ਨੂੰ ਭੁੱਲ ਨਹੀਂ ਸਕੇ ਜਦੋਂ ਕੁਲਵਿੰਦਰ ਸਿੰਘ ਸ਼ਹੀਦ ਹੋਏ ਸੀ। ਫੋਟੋ ਅਸੀਂ ਚਾਹਾਂਗੇ ਨਾਲ, ਕਿਉਂਕਿ ਅਸੀਂ ਚਾਹੁੰਦੇ ਹਾਂ ਤੁਸੀਂ ਜਿਵੇਂ ਕੁਲਵਿੰਦਰ ਨੂੰ ਆਪਣੀ ਯਾਦਾਂ 'ਚ ਰੱਖਦੇ ਹੋ ਤੇ ਅੱਜ ਅਸੀਂ ਇਸ ਇੰਟਰਵਿਊ ਦੇ ਵਿੱਚ ਵੀ ਉਹਨਾਂ ਨੂੰ ਤੁਹਾਡੇ ਨਾਲ ਰੱਖਾਂਗੇ ਤਾਂ ਕਿ ਤੁਸੀਂ ਮਹਿਸੂਸ ਕਰ ਸਕੋ, ਕਿਉਂਕਿ ਅਸੀਂ ਗੱਲਾਂ ਹੀ ਕੁਲਵਿੰਦਰ ਬਾਰੇ ਕਰਨੀਆਂ ਨੇ। ਸੋ ਬਾਪੂ ਜੀ, ਜਿਵੇਂ ਅਸੀਂ ਗੱਲ ਕਰ ਰਹੇ ਸੀ ਕਿ ਤੁਸੀਂ ਉਹਨਾਂ ਨੂੰ ਆਪਣੀ ਯਾਦਾਂ 'ਚ ਰੱਖਦੇ ਹੋ, ਤੁਸੀਂ ਕੋਈ ਵੀ ਕੰਮ ਕਰਦੇ ਹੋ, ਘਰ ਦੇ ਵਿੱਚ ਕੋਈ ਚੀਜ਼ ਲਿਆਉਂਦੇ ਹੋ ਖਾਣ ਵਾਲੀ, ਤਾਂ ਸਭ ਤੋਂ ਪਹਿਲਾਂ ਤੁਸੀਂ ਕੁਲਵਿੰਦਰ ਨੂੰ ਭੋਗ ਲਗਾਉਂਦੇ ਹੋ। ਸੋ ਉਹ ਕਿਵੇਂ ਤੁਸੀਂ ਹਰ ਯਾਦ ਦੇ ਵਿੱਚ ਕਿਵੇਂ ਹਰ ਪਲ ਤੁਸੀਂ ਉਹਨਾਂ ਨੂੰ ਯਾਦ ਰੱਖਦੇ ਹੋ?
ਮੈਂ ਕਹਿੰਦਾ ਮੈਨੂੰ ਉਹ 24 ਘੰਟੇ ਯਾਦ ਹੀ ਰਹਿੰਦਾ।
ਸਵੇਰੇ ਉੱਠਣਾ, ਜੋਤ ਜਗਾਣੀ, ਧੂਫ ਬੱਤੀ ਕਰਨੀ, ਫਿਰ ਉਹਨੂੰ ਚਾਹ ਵੀ ਰੱਖਣੀ ਆ, ਕੁਲਵਿੰਦਰ ਨੂੰ ਭੋਗ ਲਵਾਉਣਾ ਚਾਹ ਦਾ। ਜਿਸ ਟਾਈਮ ਰੋਟੀ ਖਾਣੀ ਆ ਤੇ ਪ੍ਰਸ਼ਾਦੇ ਦਾ ਵੀ ਭੋਗ ਲਵਾਉਣਾ, ਮੱਥਾ ਟੇਕਣਾ ਪ੍ਰਸ਼ਾਦੇ ਦਾ। 10-15 ਮਿੰਟ ਰੋਟੀ ਜਿਹਦਾ ਅੱਗੇ ਪਈ ਰਹਿੰਦੀ ਆ, ਉਹਦੇ ਬਾਅਦ ਤੇ ਖਾਈ ਦੀ ਆਪਾਂ ਰੋਟੀ ਚੱਕ ਕੇ। ਇਹ ਨਹੀਂ ਭੁੱਲਦਾ ਕਦੇ ਵੀ ਹੈਗਾ। ਬਸ ਏਦਾਂ ਹੀ ਟਾਈਮ ਕੱਟੀਦਾ, ਹੁਣ ਕਿਆ ਕਰਨਾ ਪੁੱਤ। ਇੱਕ ਸਹਾਰਾ ਤਾਂ ਇੱਕ ਸਾਡਾ, ਅੱਜ ਵੀ ਉਹ ਜੀਂਦਾ ਮੇਰੇ ਵਾਸਤੇ। ਮੇਰਾ ਪੁੱਤ ਦੇਸ਼ ਖਾਤਰ ਸ਼ਹੀਦ ਹੋਇਆ, ਕੋਈ ਐ ਨਹੀਂ ਹੋਇਆ ਨਹੀਂ ਕੋਈ। ਅੱਜ ਤੁਸੀਂ ਜ਼ਮਾਨਾ ਦੇਖੋ ਵੀ ਕੋਈ ਚਿੱਟਾ ਪੀ ਕੇ ਮਰ ਜਾਂਦਾ, ਕੋਈ ਕਿਸੇ ਤਰ੍ਹਾਂ ਕੋਈ ਫਾਹਾ ਲੈ ਕੇ ਮਰ ਜਾਂਦਾ, ਪਰ ਮੈਨੂੰ ਮਾਣ ਆ ਮੇਰਾ ਪੁੱਤ ਦੇਸ਼ ਵਾਸਤੇ ਸ਼ਹੀਦ ਹੋਇਆ, ਉਹ ਅੱਜ ਵੀ ਜਿੰਦਾ ਆ। ਉਹਦੇ ਨਾਂ ਤੇ ਅੱਜ ਵੀ ਦੁਨੀਆ ਸਲਾਮ ਕਰਦੀ ਆ। ਇਹ ਮਹਾਰਾਜ ਨਾਲ, ਗੁਰੂ ਗੋਬਿੰਦ ਸਿੰਘ ਨਾਲ ਚਾਰ ਪੁੱਤਰ ਵਾਰੇ ਤੇ ਮੇਰੇ ਕੋਲ ਗਰੀਬ ਕੋਲ ਇੱਕ ਪੁੱਤ ਸੀ, ਮੈਂ ਇੱਕੋ ਹੀ ਦੇਸ਼ ਤੇ ਵਾਰ ਦਿੱਤਾ। ਬਸ ਹੋਰ ਕਿਆ ਕਰਨਾ।
ਅੱਛਾ ਬੱਬੀ, ਜਿਵੇਂ ਮੈਂ ਗੱਲ ਕਰ ਰਹੀ ਸੀ, ਜਦੋਂ ਇਹ ਖਬਰ ਮਿਲੀ ਸੀ, ਜਦੋਂ 2019 ਦੇ ਵਿੱਚ ਫਰਵਰੀ ਮਹੀਨੇ 'ਚ, ਉਦੋਂ ਵਿਆਹ ਰੱਖਿਆ ਹੋਇਆ ਸੀ, ਕੀ ਤਿਆਰੀਆਂ ਸੀ, ਕਿਵੇਂ ਦਾ ਮਾਹੌਲ ਸੀ ਘਰ ਦੇ ਵਿੱਚ, ਉਦੋਂ ਖੁਸ਼ੀਆਂ ਦਾ ਮਾਹੌਲ ਸੀ, ਫਿਰ ਇੱਕਦਮ ਜਦੋਂ ਪਤਾ ਲੱਗਦਾ ਹੈ ਤਾਂ?
ਪੁੱਤ ਬਹੁਤ ਵਧੀਆ ਮਾਹੌਲ ਸੀ ਘਰ ਦਾ ਵਿੱਚ। ਮੈਨੂੰ ਆਪ ਉਹਨਾਂ ਦੱਸਿਆ, ਮੈਂ ਪੂਨੇ ਗਿਆ ਵਾ ਤਾਂ ਪੂਨੇ ਦੱਸਿਆ ਉਹਨਾਂ।
ਅੱਛਾ ਜੀ।
ਕਹਿੰਦਾ ਟੈਲੀਫੋਨ ਆਇਆ, ਡੈਡੀ ਕਹਿੰਦਾ ਇੱਕ ਯਾਰ ਹੋਰ ਕੰਮ ਕਰ ਦਿੱਤਾ। ਮੈਂ ਕਿਹਾ ਪੁੱਤ ਕਿਆ ਕਰ ਦਿੱਤਾ? ਕਹਿੰਦਾ ਵਿਆਹ ਰੱਖ ਲਿਆ ਕਹਿੰਦਾ। ਮੈਂ ਕਿਹਾ ਪੁੱਤ ਮੈਂ ਤਾਂ ਤੈਨੂੰ ਪਹਿਲਾਂ ਕਹਿੰਦਾ ਸੀ ਵੀ ਵਿਆਹ ਰੱਖ ਲਾ।
ਅੱਛਾ ਜੀ। ਹੂੰ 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 ਹੂੰ
ਹੈਂ, ਫੇਰ ਵੀ ਬਹੁਤ ਖੁਸ਼ੀ ਦਾ ਮਾਹੌਲ ਤਾਂ, ਸਾਰੀਆਂ ਚੀਜ਼ਾਂ ਦੀ ਬੰਦੋਬਸਤ ਕਰ ਰਹੇ ਤੇ ਕੋਈ ਆ ਜਗ੍ਹਾ ਪਾਈ ਆ, ਜਗ੍ਹਾ ਤੇ ਟੈਲਾਂ ਲਵਾਈਆਂ, ਸਾਰੀਆਂ ਚੀਜ਼ਾਂ ਕੀਤੀਆਂ।
ਹੂੰ ਹੂੰ
ਪਰ ਉਸ ਟਾਈਮ ਸੁਪਨੇ ਅਧੂਰੇ ਰਹਿ ਗਏ ਜਿਸ ਟਾਈਮ ਪਤਾ ਲੱਗਿਆ ਵੀ ਸਾਡਾ ਪੁੱਤ ਸ਼ਹੀਦ ਹੋ ਗਿਆ।
ਹੂੰ
ਫਿਰ ਸਾਰੇ ਢੇਰੀ ਹੋ ਗਏ।
ਹੂੰ
ਬਸ ਉਹਦੇ ਬਾਅਦ ਤੇ ਨਹੀਂ ਕੁਛ ਵੀ ਪਤਾ ਲੱਗਿਆ। ਪਾਗਲੇ ਹੋ ਗਏ ਅਸੀਂ ਤਾਂ।
ਹੂੰ
ਜਿਹਦਾ ਹੁਣ ਇੱਕ ਪੁੱਤ ਸਹਾਰਾ, ਇੱਕੋ ਪੁੱਤ ਸਹਾਰਾ ਸੀ।
ਹੂੰ।
ਹੁਣ ਅੱਜ ਅਸੀਂ ਦੇਖਦੇ ਆ ਵੀ ਸਾਡੀ ਅਰਥੀ ਨੂੰ ਕੌਣ ਕੰਧਾ ਲਾਏਗਾ, ਹੈਂ?
ਹਾਂਜੀ,
ਉਹਦੇ ਬਗੈਰੋਂ ਅਧੂਰੇ ਆ।
ਜ਼ਾਹਿਰ ਜਿਹੀ ਗੱਲ। ਸੋ
ਸਾਮਕਾ ਪੁੱਤ ਨਾਲ ਮੇਰੀ ਅਰਥੀ ਚੱਕਣੀ ਸੀ, ਮੈਂ ਪੁੱਤ ਦੀ ਅਰਥੀ ਨੂੰ ਮੋਢਾ ਦਿੱਤਾ।
ਹੂੰ ਹੂੰ
ਪੁੱਤ ਨਾਲ ਮੇਰੀ ਚਿਤਾ ਨੂੰ ਅਗਨੀ ਦੇਣੀ ਸੀ, ਮੈਂ ਪੁੱਤ ਦੀ ਚਿਤਾ ਨੂੰ ਅਗਨੀ ਦਿੱਤੀ ਆ। ਬਹੁਤ
ਬਹੁਤ ਬਹੁਤ ਔਖਾ ਹੁੰਦਾ ਹੈ। ਔਰ ਗੱਲ ਕਰਨੀ ਵੀ ਬਹੁਤ ਔਖੀ ਹੁੰਦੀ ਤੁਹਾਡੇ ਲਈ, ਯਾਦ ਕਰਨਾ ਬਹੁਤ ਔਖਾ ਹੈ ਉਸ ਵਕਤ ਨੂੰ। ਲੇਕਿਨ ਮਾਤਾ ਜੀ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮਾਤਾ ਜੀ, ਜਿਵੇਂ ਬਾਪੂ ਜੀ ਵੀ ਦੱਸ ਰਹੇ, ਉਹ ਟਾਈਮ ਕਿੰਨਾ ਔਖਾ ਹੋਇਆ ਹੋਏਗਾ, ਅੱਜ ਤੁਸੀਂ ਯਾਦ ਕਰਦੇ ਹੋ, ਲੇਕਿਨ ਇੱਕ ਇਹ ਹੈ ਕਿ ਦੇਸ਼ ਦੇ ਲਈ ਗਿਆ ਤਾਂ ਇੱਕ ਮਾਣ ਜ਼ਰੂਰ ਮਹਿਸੂਸ ਹੁੰਦਾ ਮਾਤਾ ਨੂੰ।
ਮਾਣ ਤਾਂ ਹੈ।
ਹੈ ਤਾਂ ਠੀਕ ਆ ਵੀ ਹੁਣ ਸਾਡੇ ਵਾਸਤੇ ਤਾਂ ਔਖਾ ਹੋ ਗਿਆ ਨਾ। ਹੁਣ ਅਸੀਂ ਤਾਂ ਘੜੀਆਂ ਖੜਾ ਕਿੱਦਾਂ ਕੱਟਦੇ ਆ ਆਪਣੀਆਂ। ਜਦ ਸਾਨੂੰ ਯਾਦ ਆਇਆ ਨਾ, ਬਸ ਆ ਛੇਵਾਂ ਸਾਲ ਹੈ, ਸਾਨੂੰ ਕਿਸੇ ਨੇ ਨਹੀਂ ਕਿਹਾ ਵੀ ਚੱਲ ਅਸੀਂ ਤੁਹਾਡੇ ਵੱਲਾਂ ਦੇਖਦੇ। ਹੋਰ ਕਿਸੇ ਨੇ ਐਂ ਨਹੀਂ ਕਿਹਾ ਚਲੋ ਇਹਨਾਂ ਦਾ ਪੁੱਤ ਚੱਲ ਗਿਆ ਵੀ ਚੱਲ ਇਹਨਾਂ ਨੂੰ ਕੋਈ ਸਹਾਰਾ ਦੇ ਦਈਏ ਮਾੜਾ ਮੋਟਾ। ਨਹੀਂ ਜੀ, ਸਾਨੂੰ ਤਾਂ ਖਾਣੇ ਆਏ ਲੱਜੇ ਸਾਰੇ, ਬਸ ਵੀ ਖਾ ਲਓ ਇਹਨਾਂ ਕੋਲ ਤੇ ਲੈ ਕੇ ਜੋ ਮਾਲ ਆ ਮੁੰਡੇ ਦੇ ਪੈਸੇ ਪੂਸੇ ਤੇ ਖਾ ਲਈਏ। ਮੈਂ ਐ ਨਾ ਵੀ ਇਹਨੂੰ ਦੇਖੀਏ ਨਾ ਕੋਈ ਵੀ, ਜੇ ਪੈਸਾ ਧੇਲਾ ਤਾਂ ਬੈਂਕਾਂ 'ਚ ਵੀ ਹੈਗਾ ਨਾ, ਹੁਣ ਖਾ ਲਈਏ ਅਸੀਂ ਲੈ ਕੇ ਨਾ। ਤੇ ਸਾਡੇ ਕੰਮ ਨਾ ਹੁੰਦੇ, ਨਾ ਸਾਡੇ ਪੁੱਤ ਜਾਂਦਾ, ਨਾ ਅਸੀਂ ਲੋਕਾਂ ਵੱਲ ਨੂੰ ਦੇਖਦੇ ਅੱਜ ਵੀ ਸਾਨੂੰ ਕੋਈ ਆਪਣਾ ਪੁੱਤ ਦੇਊਗਾ। ਕਿਸੇ ਨੇ ਪੁੱਤ ਨਹੀਂ ਦਿੱਤੇ ਆਪਣੇ। ਪਹਿਲਾਂ ਪੈਸੇ ਚਾਹੇ ਸਾਨੂੰ, ਪੈਸੇ ਕਰੋ ਨੌ ਸਾਡੇ ਸਭ ਕੁਛ ਤਾਂ ਮੁੰਡਾ ਜਿਹੜਾ ਸੁਣ।
ਪਰਿਵਾਰ ਨੇ ਸ਼ਹੀਦ ਕੁਲਵਿੰਦਰ ਸਿੰਘ ਦੀਆਂ ਯਾਦਾਂ ਸੰਭਾਲ ਕੇ ਰੱਖੀਆਂ ਨੇ। ਉਹਨਾਂ ਦਾ ਬੁਲੇਟ ਉਸੇ ਤਰ੍ਹਾਂ ਦੇ ਨਾਲ ਹੀ ਚਮਕਾ ਕੇ ਲਿਸ਼ਕਾ ਕੇ ਰੱਖਿਆ ਹੋਇਆ ਹੈ। ਉਸ ਦੇ ਆਖਰੀ ਕੱਪੜੇ ਜਿਹੜੇ ਬਚੇ ਸੀ, ਉਹ ਵੀ ਕੁਲਵਿੰਦਰ ਸਿੰਘ ਦੇ ਪਿਤਾ ਨੇ ਸਾਂਭ ਕੇ ਰੱਖੇ ਹੋਏ ਨੇ। ਘਰ ਦੀ ਹਰ ਛੋਟੀ ਵੱਡੀ ਸ਼ੈ ਉੱਤੇ ਸ਼ਹੀਦ ਕੁਲਵਿੰਦਰ ਸਿੰਘ ਦਾ ਨਾਮ ਲਿਖਿਆ ਹੈ। ਫਿਰ ਉਹ ਭਾਵੇਂ ਕੁਲਵਿੰਦਰ ਦੀਆਂ ਬਾਈਕਸ ਹੋਣ, ਘਰ ਦੀ ਛੱਤ ਹੋਵੇ ਜਾਂ ਫਿਰ ਉਹਨਾਂ ਦੀ ਗੱਡੀ।
ਕੁਲਵਿੰਦਰ ਦਾ ਫੋਨ ਜਿਹੜਾ ਉਹ ਹਲੇ ਵੀ ਤੁਸੀਂ ਸਾਂਭ ਕੇ ਰੱਖਿਆ ਹੋਇਆ?
ਸਾਂਭ ਕੇ ਰੱਖਿਆ ਵਾ, ਸਾਲ ਦਾ ਨੈਟ ਪਵਾਈ ਦਾ ਉਹਦੇ 'ਚ।
ਅੱਛਾ ਜੀ।
ਉਹਦਾ ਫੋਨ ਜਿਹੜਾ ਉਹ ਸੀ, ਉਹ ਬਲਾਸਟ ਹੋ ਗਿਆ ਸੀ ਤੇ ਦੁਬਾਰਾ ਇਹ ਫੋਨ ਲਿਆ ਮੈਂ ਤੇ ਉਹਦੀ ਹੋਈ ਸਿਮ ਕਢਾਈ ਦੁਬਾਰਾ, ਉਹੀ ਸਿਮ ਪਾਈ ਪਈ ਆ।
ਹੂੰ ਹੂੰ ਹੂੰ। ਅੱਛਾ।
ਮੈਂ ਆਪਣਾ ਉਹਦੇ 'ਚ ਇਹਦਾ ਨੰਬਰ ਹੈਗਾ 94645 22273, ਉਹਦੀ ਸਿਮ ਪਾਈ ਵੀ ਆ।
ਹੂੰ
ਉਹਦਾ ਸਾਲ ਦਾ ਨੈੱਟ ਪਵਾ ਦਈਦਾ, ਸਾਲ ਦਾ ਰੀਚਾਰਜ ਕਰਾ ਕੇ ਬੜਾ ਸੋਹਣਾ ਰੱਖੀਦਾ।
ਹੂੰ।
ਫਿਰ ਜੇ ਚੱਕਣਾ ਵੀ ਫੋਨ ਹੈਗਾ ਨਾ, ਤਾਂ ਉਹਨੂੰ ਪੁੱਛ ਕੇ, ਵੀਰੂ ਤੇਰਾ ਫੋਨ ਜਰਾ ਚਾਹੀਦਾ।
ਹੂੰ। ਅੱਛਾ। ਹੂੰ।
ਬਸ ਫਿਰ ਮੱਥਾ ਟੇਕ ਕੇ ਉਹਦੀ ਆਗਿਆ ਤੋਂ ਬਿਨਾਂ ਨਹੀਂ ਹੱਥ ਲਾ ਸਕਦੇ।
ਅੱਛਾ।
ਬਸ ਚਾਰਜ ਕਰਨਾ, ਚਾਰਜ ਕਰਕੇ ਫਿਰ ਉੱਥੇ ਰੱਖ ਦੇਣਾ ਫੋਨ।
ਹੂੰ।